ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four into seven Punjab. ਚੜ੍ਹਾ ਸੂਰਜ ਮੁਹਿੰਮ ਤਹਿਤ ਜੇਮਸ ਕੈਂਬਰਿਜ ਸਕੂਲ ਵਿਖੇ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਜੇਮਸ ਕੈਂਬਰਿਜ ਇੰਟਰਨੈਸ਼ਨਲ ਸਕੂਲ ਵਿਖੇ RisingRays the Young Change Maker programme ਦਾ ਆਯੋਜਨ ਕੀਤਾ ਗਿਆ। ਮੁੱਖ ਮਹਿਮਾਨ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਨੇ ਸਮਾਜ ਸੇਵਾ ਵਿੱਚ ਯੋਗਦਾਨ ਪਾਉਣ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ। ਵਿਦਿਆਰਥੀਆਂ ਨੇ ਵਾਤਾਵਰਣ, ਸਫਾਈ, ਸਿੱਖਿਆ, ਪਾਣੀ ਸੰਭਾਲ, ਪਸ਼ੂ ਪੰਛੀ ਭਲਾਈ ਆਦਿ ਖੇਤਰਾਂ ਵਿੱਚ ਮਿਹਨਤ ਕੀਤੀ। ਅੰਕੁਰ ਥੀਏਟਰ ਵੱਲੋਂ ਨੁੱਕੜ ਨਾਟਕ ਰਾਹੀਂ ਸਮਾਜਿਕ ਬਦਲਾਵ ਦੀ ਲੋੜ ਉਜਾਗਰ ਕੀਤੀ ਗਈ। ਡਿਪਟੀ ਕਮਿਸ਼ਨਰ ਨੇ ਸਮਾਜਿਕ ਉਪਰਾਲਿਆਂ ਵਿੱਚ ਨੌਜਵਾਨਾਂ ਦੀ ਭੂਮਿਕਾ ਨੂੰ ਮਹੱਤਵਪੂਰਨ ਦੱਸਦੇ ਹੋਏ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਉਹਨਾਂ ਨੇ ਐਲਾਨ ਕੀਤਾ ਕਿ ਮੁਹਿੰਮ ਦੇ ਅਗਲੇ ਪੜਾਅ ਵਿੱਚ ਮਾਤਾ ਚਿੰਤਪੁਰਨੀ ਮੇਲੇ ਨੂੰ ਸਿੰਗਲ ਯੂਜ਼ ਪਲਾਸਟਿਕ ਤੋਂ ਮੁਕਤ ਕਰਨ ਅਤੇ ਪਰਾਲੀ ਦੇ ਪ੍ਰਬੰਧਨ ਲਈ ਜਾਗਰੂਕਤਾ ਵਧਾਈ ਜਾਵੇਗੀ। ਪ੍ਰੋਗਰਾਮ ਵਿੱਚ ਵਿੰਗਸ ਸਮੂਹ ਵੱਲੋਂ ਸੱਭਿਆਚਾਰਕ ਪੇਸ਼ਕਾਰੀ ਅਤੇ ਚੜ੍ਹਾ ਸੂਰਜ ਥੀਮ ਗੀਤ ਦੀ ਲਾਂਚਿੰਗ ਕੀਤੀ ਗਈ। ਅੰਤ ਵਿੱਚ ਜੇਮਸ ਬੈਂਡ ਦੇ ਪ੍ਰਦਰਸ਼ਨ ਨੇ ਦਰਸ਼ਕਾਂ ਦਾ ਮਨ ਮੋਹ ਲਿਆ।
ਅੱਜ ਅਸੀਂ ਚੜ੍ਹਦਾ ਸੂਰਜ ਸੋਸ਼ਲ ਮੀਡੀਆ ਪਲੈਟਫਾਰਮ, ਜਿਹਦੇ ਉੱਤੇ ਅਸੀਂ ਸਾਰੇ ਐਨ ਜੀ ਓ ਸਾਡੇ ਜ਼ਿਲ੍ਹੇ ਦੇ, ਹੁਸ਼ਿਆਰਪੁਰ ਜ਼ਿਲ੍ਹੇ ਦੇ, ਔਰ ਸਾਡੇ ਸਾਰੇ ਉਹ ਵਿਅਕਤੀ ਜਿਹੜੇ ਸਮਾਜ ਬਾਰੇ ਸੋਚਦੇ ਹੈ, ਅੱਛੇ ਕਾਰਜ ਕਰਕੇ ਸਮਾਜ ਦੇ ਵਿੱਚ ਹੋਰ ਬਿਹਤਰੀ ਲਈ ਮਿਹਨਤ ਕਰਦੇ, ਉਹਨਾਂ ਨੂੰ ਸਾਰਿਆਂ ਨੂੰ ਇਕੱਤਰ ਇੱਕ ਥਾਂ 'ਤੇ ਕੀਤਾ ਸੀ। ਜਿਵੇਂ ਤੁਸੀਂ ਜਾਣਦੇ ਹੋ ਕਿ ਮਈ ਦੇ ਮਹੀਨੇ ਵਿੱਚ ਅਤੇ ਜੂਨ ਦੇ ਮਹੀਨੇ ਵਿੱਚ ਜਦੋਂ ਬੱਚਿਆਂ ਦੀ ਛੁੱਟੀਆਂ ਸੀ, ਉਦੋਂ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਚੜ੍ਹਦਾ ਸੂਰਜ ਪਲੈਟਫਾਰਮ 'ਤੇ ਇੱਕ ਨਵਾਂ ਉਪਰਾਲਾ ਕੀਤਾ ਸੀ, ਜਿਹਦੇ ਵਿੱਚ ਬਹੁਤ ਸਾਰੇ ਡੇਢ ਸੌ ਤੋਂ ਵੱਧ ਕੇ ਬੱਚਿਆਂ, ਸਕੂਲਸ ਨੇ ਦੇ ਬੱਚਿਆਂ ਨੇ ਉਹਦੇ ਵਿੱਚ ਸ਼ਮੂਲੀਅਤ ਕੀਤੀ ਸੀ, ਜਿਹਦੇ ਵਿੱਚ ਉਹਨਾਂ ਨੇ ਆਪਣੇ ਵੱਲੋਂ ਭਾਵੇਂ ਵਾਤਾਵਰਣ ਦੀ ਸੁਰੱਖਿਆ ਹੈ, ਲੋਕਾਂ ਦੀ ਸੇਵਾ ਹੈ, ਸਾਡੇ ਵੱਡਿਆਂ ਦੀ ਸੇਵਾ ਹੈ ਜਾਂ ਗਰੀਬਾਂ ਦੀ ਕੋਈ ਮਦਦ ਹੈ, ਇਸ ਤਰ੍ਹਾਂ ਦੇ ਛੋਟੇ ਛੋਟੇ ਆਪਣੇ ਵੱਲੋਂ ਯੋਗਦਾਨ ਪਾ ਕੇ ਆਪਣੇ ਆਲੇ ਦੁਆਲੇ ਸਾਰਿਆਂ ਨੂੰ ਜਾਗਰੂਕ ਕੀਤਾ ਔਰ ਆਪਣਾ ਯੋਗਦਾਨ ਪਾਇਆ ਤਾਂ ਕਿ ਸਾਡਾ ਬਿਹਤਰ ਸਮਾਜ ਹੋਰ ਬਿਹਤਰ ਹੋ ਸਕੇ। ਅਤੇ ਉਹਦਾ ਇੱਕ ਅਵਾਰਡ ਕਾਰਜਕ੍ਰਮ ਅੱਜ ਅਸੀਂ ਕੀਤਾ ਸੀ। ਨਾਲ ਹੀ ਜਿਵੇਂ ਮੈਂ ਦੱਸਿਆ, ਸਾਡੇ ਬਹੁਤ ਸਾਰੀਆਂ ਇਸ ਇੱਦਾਂ ਦੀਆਂ ਸੰਸਥਾਵਾਂ ਜਿਹੜੀਆਂ ਬਿਨਾਂ ਕਿਸੇ ਰੈਕਗਨੀਸ਼ਨ ਦੇ, ਬਿਨਾਂ ਕਿਸੇ ਮੰਗ ਦੇ ਆਪਣਾ ਆਪਣਾ ਕੰਮ ਕਰੀ ਜਾਂਦੀ ਹੈ, ਬੱਚਿਆਂ ਦੀ ਪੜ੍ਹਾਈ ਲਈ, ਲੋਕਾਂ ਦੀ ਸਿਹਤਾਂ ਲਈ, ਵਾਤਾਵਰਣ ਦੀ ਸੁਰੱਖਿਆ ਲਈ। ਅਤੇ ਇਹਨਾਂ ਸਾਰੀਆਂ ਸੰਸਥਾਵਾਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਜੋੜਨ ਲਈ, ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਦੇ ਨਾਲ ਜੋੜਨ ਲਈ, ਤਾਂ ਕਿ ਅਸੀਂ ਰਲ ਕੇ ਹੋਰ ਬਿਹਤਰੀ ਨਾਲ ਕੰਮ ਕਰ ਸਕੀਏ, ਅੱਜ ਅਸੀਂ ਇਹ ਪ੍ਰੋਗਰਾਮ ਕੀਤਾ ਸੀ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੱਥੇ ਆਏ ਔਰ ਪ੍ਰੋਗਰਾਮ ਨੂੰ ਕਵਰ ਕੀਤਾ। ਅਸੀਂ ਜਿਹੜੀਆਂ ਸੰਸਥਾਵਾਂ ਨਹੀਂ ਪਹੁੰਚ ਸਕੀਆਂ, ਉਹਨਾਂ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਜਿਹੜਾ ਸਾਡਾ ਚੜ੍ਹਦਾ ਸੂਰਜ ਦਾ ਫੇਸਬੁੱਕ ਪੇਜ ਹੈ ਅਤੇ ਫੇਸਬੁੱਕ ਗਰੁੱਪ ਹੈ, ਉਹਦੇ 'ਤੇ ਜ਼ਰੂਰ ਸਬਸਕ੍ਰਾਈਬ ਕਰੋ, ਜੁਆਇਨ ਕਰੋ, ਤਾਂ ਕਿ ਤੁਹਾਨੂੰ ਵੱਖ-ਵੱਖ ਸਮੇਂ 'ਤੇ ਕੀ ਕੀ ਗਤੀਵਿਧੀਆਂ ਸਾਡੇ ਵੱਲੋਂ ਚੱਲਦੀਆਂ ਰਹਿੰਦੀਆਂ ਨੇ, ਉਹਦੇ ਬਾਰੇ ਬਕਾਇਦਾ ਤੌਰ 'ਤੇ ਜਾਣਕਾਰੀ ਮਿਲਦੀ ਰਹੇਗੀ।
ਇੱਕ ਅਗਲਾ ਪੱਖ ਜਿਹੜਾ ਅਸੀਂ ਅਗਲਾ ਫੇਜ਼ ਇਸ ਚੜ੍ਹਦਾ ਸੂਰਜ ਪ੍ਰੋਗਰਾਮ ਦਾ ਅੱਜ ਉਲੀਕਿਆ, ਉਹਦੇ ਵਿੱਚ ਜਿਵੇਂ ਤੁਸੀਂ ਜਾਣਦੇ ਹੋ, ਅੱਗੇ ਮਾਤਾ ਚਿੰਤਪੁਰਨੀ ਜੀ ਦੇ ਮੇਲੇ ਦੇ ਵਿੱਚ ਆਪਣਾ ਯੋਗਦਾਨ ਪਾਉਣ ਲਈ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਸਾਰੇ ਆਪਣੇ ਆਪਣੇ ਪੱਧਰ 'ਤੇ ਕੋਸ਼ਿਸ਼ ਕਰੀਏ ਕਿ ਕਿਤੇ ਵੀ ਕੋਈ, ਸਾਰੇ ਹੁਣ ਤਿਉਹਾਰਾਂ ਦਾ ਸੀਜ਼ਨ ਆ ਰਿਹਾ, ਕਿਤੇ ਵੀ ਕੋਈ ਲੰਗਰ ਲੱਗਦਾ ਹੈ, ਕੋਈ ਵੀ ਸੇਵਾ ਕਰਦੇ ਹੈ, ਤਾਂ ਬਿਲਕੁਲ ਪਲਾਸਟਿਕ ਫਰੀ ਤਰੀਕੇ ਨਾਲ ਕਰੀਏ, ਤਾਂ ਕਿ ਅਸੀਂ ਕਹਿ ਸਕੀਏ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਹੁਸ਼ਿਆਰਪੁਰ ਪੂਰੀ ਤਰ੍ਹਾਂ ਪਲਾਸਟਿਕ ਫਰੀ ਹੋ ਗਿਆ। ਔਰ ਉੱਦਾਂ ਨਾਲ ਹੀ ਜਿਵੇਂ ਤੁਸੀਂ ਜਾਣਦੇ ਹੋ ਕਿ ਝੋਨੇ ਦਾ ਸੀਜ਼ਨ ਆ ਰਿਹਾ ਹੈ, ਝੋਨੇ ਦੇ ਵਿੱਚ ਪਰਾਲੀ ਪ੍ਰਬੰਧਨ ਸਾਡੇ ਲਈ ਇੱਕ ਬਹੁਤ ਅਹਿਮ ਜ਼ਿੰਮੇਵਾਰੀ ਹੁੰਦੀ ਹੈ। ਉਹਦੇ ਵਿੱਚ ਵੀ ਮੈਂ ਸਾਰਿਆਂ ਦਾ ਸਾਥ ਲਈ ਅਪੀਲ ਕੀਤੀ ਹੈ ਕਿ ਆਪਣੇ ਆਪਣੇ ਪਿੰਡਾਂ ਦੇ ਵਿੱਚ, ਆਪਣੇ ਆਪਣੇ ਮੁਹੱਲਿਆਂ ਦੇ ਵਿੱਚ, ਆਪਣੇ ਆਲੇ ਦੁਆਲੇ ਜੇ ਸਾਰੇ ਸੁਨਿਸ਼ਚਿਤ ਕਰਾਂਗੇ ਕਿ ਪਰਾਲੀ ਨੂੰ ਨਾ ਸਾੜਾ ਜਾਵੇ ਔਰ ਹਰ ਕਿਸਾਨ ਵੀਰ ਕੋਲ ਜਿਹੜੀ ਸਰਕਾਰ ਵੱਲੋਂ ਸਬਸਿਡਾਈਜ਼ਡ ਮਸ਼ੀਨਰੀ ਦਿੱਤੀ ਗਈ ਹੈ ਤਾਂ ਕਿ ਪਰਾਲੀ ਪ੍ਰਬੰਧਨ ਉਹ ਸਾਇੰਟੀਫਿਕ ਤਰੀਕੇ ਨਾਲ ਕਰ ਸਕੇ, ਸਵੱਛ ਤਰੀਕੇ ਨਾਲ ਕਰ ਸਕਣ, ਉਹ ਮਸ਼ੀਨਾਂ ਉਹਨਾਂ ਕੋਲ ਪਹੁੰਚਾਈ ਜਾਣ। ਸਾਡੇ ਕ੍ਰਿਸ਼ੀ ਵਿਭਾਗ, ਸਾਡੇ ਸਾਰੇ ਨੋਡਲ ਆਫਿਸਰਸ, ਕਲਸਟਰ ਆਫਿਸਰਸ ਇਹਦੇ ਵਿੱਚ ਬਹੁਤ ਮਿਹਨਤ ਨਾਲ ਕਾਰਜਰਤ ਰਹਿਣਗੇ ਔਰ ਮੇਰੀ ਉਮੀਦ ਹੈ ਕਿ ਇਸ ਮੁਹਿੰਮ ਦੇ ਵਿੱਚ ਵੀ ਸਾਡੀਆਂ ਸਾਰੀਆਂ ਸੰਸਥਾਵਾਂ ਸਾਡਾ ਸਾਥ ਦੇਣਗੇ ਤਾਂ ਕਿ ਅਸੀਂ ਰਲ ਕੇ ਹੋਰ ਇੱਕ ਸਾਫ਼ ਸੁਥਰਾ ਹੁਸ਼ਿਆਰਪੁਰ ਬਣਾ
ਦੇਖਿਆ ਜਾਵੇ ਮੈਡਮ, ਚਿੰਤਪੁਰਨੀ ਮਾਤਾ ਮੇਲੇ ਦੇ ਵਿੱਚ ਡਿਸਪੋਜ਼ਲ ਵਾਲਾ ਜੂਸ ਹੁੰਦਾ ਵਾ, ਤੇ ਪਿੱਛੇ ਸਪਲਾਈ ਬੰਦ ਨਹੀਂ ਹੋ ਸਕਦੀ ਮੈਡਮ ਇਸ 'ਚ?
ਦੇਖੋ ਜੀ, ਇਹ ਇੱਕ ਇਸ ਤਰ੍ਹਾਂ ਦੀ ਸਮੱਸਿਆ ਹੈ ਜਿਸ ਦੇ ਵਿੱਚ ਐਨਫੋਰਸਮੈਂਟ ਆਪਣੀ ਜਗ੍ਹਾ 'ਤੇ ਬਹੁਤ ਜ਼ਰੂਰੀ ਹੈ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦੋਹੇ ਪੱਖਾਂ 'ਤੇ ਕੰਮ ਕਰਾਂਗੇ। ਇੱਕ ਤਰਫ ਜਿੱਥੇ ਅਸੀਂ ਮੈਨੂਫੈਕਚਰਰਸ 'ਤੇ, ਸਪਲਾਇਰਸ 'ਤੇ ਸਟ੍ਰਿਕਟਨੈਸ ਕਰਾਂਗੇ, ਸਖਤੀ ਕਰਾਂਗੇ, ਉੱਥੇ ਹੀ ਅਸੀਂ ਜਾਗਰੂਕਤਾ ਵੀ ਫੈਲਾਉਣਾ ਚਾਹੁੰਦੇ। ਤੁਸੀਂ ਦੇਖੋਗੇ ਕਿ ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਜਾਣਕਾਰੀ ਦੀ ਵੀ ਘਾਟ ਹੈ ਕਿ ਕਿਸ ਤਰ੍ਹਾਂ ਦਾ ਪਲਾਸਟਿਕ, ਕਿਸ ਤਰ੍ਹਾਂ ਦੇ ਡਿਸਪੋਜ਼ੇਬਲਸ ਐਕਚੁਅਲੀ ਬਾਇਓਡਿਗਰੇਡੇਬਲ ਹੈ ਔਰ ਕਿਹੜੇ ਨਹੀਂ ਹੈ, ਅਤੇ ਉਹਦੇ ਬਾਰੇ ਵੀ ਅਸੀਂ ਕਾਰਪੋਰੇਸ਼ਨ ਵੱਲੋਂ ਔਰ ਇਹ ਬਹੁਤ ਸਾਰੀਆਂ ਸੰਸਥਾਵਾਂ ਤੁਸੀਂ ਦੇਖ ਰਹੇ ਹੋ ਜਿਹੜੀ ਆਪਣੇ ਵੱਲੋਂ ਯੋਗਦਾਨ ਪਾ ਕੇ ਲੋਕਾਂ ਨੂੰ ਜਾਗਰੂਕ ਵੀ ਕਰਨਗੀਆਂ ਔਰ ਰੂਲਾਂ ਦੀ ਪਾਲਣਾ ਹੋਵੇ ਉਹ ਵੀ ਸੁਨਿਸ਼ਚਿਤ ਕਰਨ।
ਹਿਮਾਚਲ ਪ੍ਰਦੇਸ਼ ਵਿੱਚ ਜਿੱਦਾਂ ਲੰਗਰ ਲੱਗਦੇ ਆ, ਉੱਥੇ ਸਿਰਫ ਬੈਠ ਸਿਟਿੰਗ ਦੇ ਹੀ ਕੀਤਾ ਜਾਂਦਾ, ਉੱਥੇ ਥਾਲ 'ਚ ਹੀ ਪਰੋਸਿਆ ਜਾਂਦਾ। ਇਹ ਇੱਦਾਂ ਹੁਸ਼ਿਆਰਪੁਰ 'ਚ ਵੀ ਹੋਊਗਾ ਜੀ?
ਹੁਸ਼ਿਆਰਪੁਰ 'ਚ ਤੁਸੀਂ ਦੇਖੋ ਕਿ ਪਿਛਲੇ ਕਈ ਸਾਲਾਂ ਤੋਂ ਜਾਗਰੂਕਤਾ ਆਉਣ ਕਰਕੇ ਬਹੁਤ ਸਾਰੀਆਂ ਲੰਗਰ ਕਮੇਟੀਆਂ ਸਟੀਲ ਦੇ ਭਾਂਡੇ ਹੀ ਯੂਜ਼ ਕਰਦੇ ਨੇ। ਉਹਦੇ ਨਾਲ ਕੁਛ ਸਾਨੂੰ ਇੰਸੀਡੈਂਟਸ ਮਿਲਦੇ ਹੈ ਜਿੱਥੇ ਕਿ ਪੇਪਰ ਦੇ ਗਲਾਸ ਜਾਂ ਬੋਤਲਾਂ ਜਾਂ ਚਮਚ ਵਗੈਰਾ ਵਰਤੇ ਜਾਂਦੇ। ਐਤਕੀ ਅਸੀਂ ਖਾਸ ਅਪੀਲ ਇਹੀ ਕਰ ਰਹੇ ਹਾਂ ਕਿ ਅਸੀਂ ਪੂਰੀ ਤਰ੍ਹਾਂ ਪਲਾਸਟਿਕ ਮੁਕਤ ਹੋ ਸਕੀਏ।
ਮੈਮ, ਇੱਕ ਟ੍ਰੈਫਿਕ ਦੀ ਬਹੁਤ ਸਮੱਸਿਆ ਆਉਂਦੀ ਹੈ ਚਿੰਤਪੁਰਨੀ, ਉਹਦੇ ਲਈ ਵੀ ਕੁਝ ਕੀਤਾ ਜਾ ਰਿਹਾ ਹਿਮਾਚਲ ਸਰਕਾਰ ਵੱਲੋਂ?
ਹਾਂਜੀ ਬਿਲਕੁਲ, ਅਸੀਂ ਟ੍ਰੈਫਿਕ ਦੀ ਸਮੱਸਿਆ ਲਈ ਇੱਕ ਖਾਸ ਕੰਟਰੋਲ ਰੂਮ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਦਾ ਉੱਥੇ ਸਥਾਪਿਤ ਕਰ ਰਹੇ ਹਾਂ, ਜਿਹਦੇ ਵਿੱਚ ਡੇਲੀ ਬੇਸਿਸ 'ਤੇ ਮੋਨੀਟਰਿੰਗ ਕੀਤੀ ਜਾਵੇਗੀ ਕਿ ਕਿਹਦੇ ਕਿਸ ਸਟਰਕਚਰ ਕਰਕੇ ਜਾਂ ਕਿਸ ਕਾਰਨ ਕਰਕੇ ਟਰੈਫਿਕ ਰੁਕ ਰਿਹਾ ਹੈ। ਕਈ ਵਾਰੀ ਮੇਰੇ ਧਿਆਨ ਵਿੱਚ ਆਇਆ ਹੈ ਕਿ ਕਈ ਵਾਰੀ ਕੁਛ ਜਿਹੜੇ ਸੇਵਾ ਕਰਨ ਹੀ ਆਉਂਦੇ ਹੈ, ਉਹ ਵੀ ਜਿਹੜਾ ਹੈ ਸੜਕ ਦੇ ਬਾਹਰ ਆ ਕੇ ਆਪਣਾ ਸਟੇਸ਼ਨ ਕਰਦੇ ਹੈ, ਅਤੇ ਅਸੀਂ ਇਸ ਖਾਸ ਯੈਲੋ ਮਾਰਕਿੰਗ ਵਗੈਰਾ ਕਰਕੇ ਇਹਨੂੰ ਸੁਨਿਸ਼ਚਿਤ ਕਰਾਂਗੇ ਕਿ ਸੜਕ ਜਿਹੜੀ ਹੈ ਪੂਰੀ ਪੂਰੀ ਚੌੜੀ ਰਹੇ ਤਾਂ ਕਿ ਸ਼ਰਧਾਲੂਆਂ ਦੀ ਆਵਾਜਾਈ ਦੇ ਵਿੱਚ ਕੋਈ ਰੋਕ ਨਾ।
ਪਿਛਲੀ ਵਾਰ ਵੀ ਮੈਡਮ ਬੰਦ ਕੀਤੇ ਸੀਗੇ, ਕਿਉਂਕਿ ਹਿਮਾਚਲ 'ਚ ਜੋ ਟਿੱਪਰ ਆਉਂਦੇ ਆ, ਉਹ ਇਸ ਰੋਡ ਤੋਂ ਹੀ ਆਉਂਦੇ ਆ ਜ਼ਿਆਦਾਤਰ।
ਹਾਂਜੀ, ਅਸੀਂ ਸਾਰੇ ਬਣਦੇ ਪ੍ਰਬੰਧ ਕਰਾਂਗੇ ਤਾਂ ਕਿ ਐਤਕੀ ਮੇਲਾ ਜਿਹੜਾ ਹੈ ਬਹੁਤ ਹੀ ਸਹੂਲੀਅਤ ਵਾਲਾ ਔਰ ਸਾਫ ਸੁਥਰਾ, ਸਵੱਛ ਔਰ ਅੱਛਾ ਪ੍ਰਬੰਧਨ ਰਹਿ ਸਕੇ।
ਉਸ ਨੂੰ ਠੀਕ।
ਧੰਨਵਾਦ।